ਵਰ੍ਹੇ ਦੇ ਅੰਤਲੇ ਦਿਨਾਂ ਦੇ ਵਿੱਚ ਲੇਖਾ ਜੋਖਾ ਕਰੀਦਾ ਹੈ, ਹਰ ਸ਼ੋਬੇ ਦੇ ਵਿੱਚ, ਹਰ ਵਿਭਾਗ ਦਾ, ਹਰ ਖੇਤਰ ਦਾ ਲੇਖਾ ਜੋਖਾ, ਸਿਆਸਤ ਦਾ ਵੀ ਲੇਖਾ ਜੋਖਾ ਕਰਦੇ ਨੇ ਲੋਕ ਔਰ ਆਪਾਂ ਵੀ ਕਰਦੇ ਹਾਂ, ਪੋਲੀਟੀਕਲ ਪਾਰਟੀਆਂ ਵੀ ਕਰਦੀਆਂ ਨੇ, ਆਪਣੀਆਂ ਪ੍ਰਾਪਤੀਆਂ ਵੀ ਗਿਣਾਉਂਦੀਆਂ ਨੇ, ਹੋਰ ਜਿਹੜੇ ਕਈ ਅਪਸ ਐਂਡ ਡਾਊਨਸ ਬਾਰੇ ਵੀ ਜ਼ਿਕਰ ਹੁੰਦਾ ਹੈਗਾ। ਸਾਡਾ ਸ਼ਾਮਲ ਨੇ ਬਹੁਤ ਹੀ ਸਤਿਕਾਰਯੋਗ ਮੈਂਬਰ ਆਫ ਪਾਰਲੀਮੈਂਟ ਰਣਦੀਪ ਸਰਾਏ ਸਾਹਿਬ। ਪੁੱਛਦੇ ਹਾਂ ਆਪਾਂ ਨੂੰ ਇਹ ਵਰ੍ਹਾ ਉਹਨਾਂ ਲਈ ਕਿਵੇਂ ਰਿਹਾ ਤੇ ਉਹਨਾਂ ਦੀ ਪਾਰਟੀ ਜਾਂ ਉਹਨਾਂ ਦੀ ਓਵਰਆਲ ਫੈਡਰਲ ਪੋਲਿਟਿਕਸ ਦੇ ਵਿੱਚ ਕਿਹੜੀਆਂ ਕਹਾਣੀਆਂ ਸੁਰਖੀਆਂ ਬਣੀਆਂ। ਸਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ Romana ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ Swift AM ਦੇ ਸਰੋਤਿਆਂ ਨੂੰ।
ਸਰਾਏ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਤੇ ਬਹੁਤ ਚਿਰਾਂ ਦੇ ਬਣਦੇ ਆ ਰਹੇ ਹੋ, ਐਤਕੀ ਜ਼ਿੰਮੇਵਾਰੀਆਂ ਵਧੀਆ ਸਨ, ਵਰ੍ਹਾ ਕਿਵੇਂ ਰਿਹਾ?
ਦੇਖੋ, ਬਹੁਤ ਵਧੀਆ ਰਿਹਾ। I think coffee challenging ਸਾਲ ਸੀਗਾ ਇਸ ਸਾਲ। ਲੋਕਾਂ ਨੇ ਸਾਨੂੰ ਕਲੀਅਰ ਮੈਂਡੇਟ ਦੇ ਕੇ ਜਿਤਾਇਆ ਦੁਬਾਰਾ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਦਾਸ ਨੂੰ ਸੈਕਟਰੀ ਸਟੇਟ ਇੰਟਰਨੈਸ਼ਨਲ ਟ੍ਰੇਡ ਦਾ ਬਣਾਇਆ। ਔਰ ਜਦ ਦੇ ਅਸੀਂ ਸ਼ੁਰੂ ਹੋਏ, I think government ਦਾ ਖਰਚਾ ਘਟਾਉਣਾ, ਨੇਸ਼ਨ ਬਿਲਡਿੰਗ ਪ੍ਰੋਜੈਕਟ ਵਧਾਉਣੇ, ਹਾਊਸਿੰਗ ਕਾਸਟ ਘਟਾਉਣੀ, ਸਾਡੀ ਜਿਹੜੀ ਆਰਮਡ ਫੋਰਸਸ ਇਹਨੂੰ ਰੀਬਿਲਡ ਕਰਨਾ, ਇਹਨਾਂ ਦੀ ਪੇ ਵਧਾਉਣੀ, ਇਹਨਾਂ ਨੂੰ ਮਜ਼ਬੂਤ ਕਰਨਾ, ਔਰ ਜਿਹੜੀਆਂ ਸਾਰੀਆਂ ਟੈਰਿਫ ਦੇ ਨਾਲ ਸੱਟ ਵੱਜੀ ਇੰਡਸਟਰੀ, ਇਹਨਾਂ ਨੂੰ ਸਹਾਇਤਾ ਦੇਣੀ ਤੇ ਹੋਰ ਇਨਵੈਸਟਮੈਂਟ ਤੇ ਆਲਮੋਸਟ 1 ਟ੍ਰਿਲੀਅਨ ਦੀ ਇਨਵੈਸਟਮੈਂਟ ਅਗਲੇ ਸਾਲ ਵਿੱਚ ਲਿਆਉਣ ਦਾ ਯਤਨ ਜਿਹੜੇ ਕੀਤੇ ਆ, ਇਹ ਕਾਫੀ ਵੱਡੇ ਹੈਗੇ ਆ। ਔਰ ਜਦ ਦੇ ਅਸੀਂ ਸਟਾਰਟ ਕੀਤਾ ਪਾਰਲੀਮੈਂਟ, ਪਹਿਲਾ ਬਿੱਲ ਸੀਗਾ ਕੈਨੇਡੀਅਨਸ ਨੂੰ ਟੈਕਸ ਬ੍ਰੇਕ ਦੇਣ ਦਾ 1%, ਆਲਮੋਸਟ ਹਰ ਇੱਕ ਪਰਿਵਾਰ ਨੂੰ $850 ਸੇਵਿੰਗ ਉਹਦੇ ਵਿੱਚ ਹੈਗਾ। ਫਿਰ ਅਸੀਂ ਪਾਸ ਕੀਤਾ ਸੀ ਵਨ ਕੈਨੇਡੀਅਨ ਇਕੋਨਮੀ ਐਕਟ, ਜਿਹਦੇ ਨਾਲ ਅਸੀਂ ਸਾਰੇ ਕੈਨੇਡਾ ਦੇ ਵਿੱਚ ਵਪਾਰ ਕਰ ਸਕੀਏ ਵਿਦਆਊਟ ਟੈਰਿਫ ਇਨ ਬਿਟਵੀਨ, ਤਾਂ ਕਿ ਆਪਾਂ ਐਟਲੀਸਟ ਆਪਣੀ ਆਪ ਦੀ ਇਕੋਨਮੀ ਨੂੰ ਅਨਲੀਸ਼ ਕਰੀਏ ਤੇ ਮਜ਼ਬੂਤ ਕਰੀਏ। ਇਸ ਤੋਂ ਇਲਾਵਾ ਫਿਰ ਜਿਹੜੇ US tariff ਦੇ ਨਾਲ ਡੀਲ ਕਰਨਾ, ਹਜੇ ਵੀ ਅਸੀਂ ਬਾਕੀਆਂ ਨਾਲੋਂ ਠੀਕ ਹੈ, ਪਰ ਫਿਰ ਵੀ ਅਸੀਂ ਉੱਥੇ ਬੈਠ ਨਹੀਂ ਸਕਦੇ। ਸਾਡਾ ਕੁਸਮਾ ਦੀ ਰਿਵਿਊ ਵੀ ਆਉਣੀ ਹੈ ਮੂਹਰਲੇ ਸਾਲ ਦੇ ਵਿੱਚ, ਉਹਦੇ ਉੱਤੇ ਜਨਵਰੀ ਤੋਂ ਸ਼ੁਰੂ ਹੈਗੇ ਯਤਨ। ਪਰ ਉਹਦੇ ਨਾਲ ਅਸੀਂ ਹੋਰ ਕੰਟਰੀਆਂ ਨੂੰ ਟ੍ਰੇਡ ਵਪਾਰ ਵਧਾਉਣ ਵਾਸਤੇ ਇਹ ਕਮਿਟ ਕੀਤਾ ਕਿ 5 ਸਾਲਾਂ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਟ੍ਰੇਡ ਹੈ ਨਾਨ US, ਉਹ 50% ਵਧਾਈਏ ਤੇ 10 ਸਾਲਾਂ 'ਚ ਡਬਲ ਕਰੀਏ। ਸੋ ਇਹ ਕਾਫੀ ਇੰਪੋਰਟੈਂਟ। ਜਿੱਥੇ ਲਾਅ ਐਨਫੋਰਸਮੈਂਟ ਦੀ ਆਪਣੀ ਸੁਰੱਖਿਅਤ ਰੱਖਣ ਵਾਸਤੇ ਕੈਨੇਡੀਅਨ ਦੇ ਉੱਤੇ ਤਕਰੀਬਨ 1000 ਨਿਊ ਪੁਲਿਸ ਆਫਿਸਰਸ ਦੀ ਕਮਿਟਮੈਂਟ ਇਸ ਬਜਟ ਵਿੱਚ ਕੀਤੀ, 1000 CBSA officers, ਔਰ ਉਸ ਦੇ ਨਾਲ ਨਾਲ ਸੈਂਟੈਂਸਿੰਗ ਦੀ ਸਜ਼ਾ, ਜਿਹਦੇ ਨਾਲ ਬੇਲ ਦੇ ਵਿੱਚ ਸਖਤੀਆਂ, ਸੈਂਟੈਂਸਿੰਗ ਸਖਤੀਆਂ, ਇਹ ਬਿੱਲ ਜਿਹੜਾ ਮੂਹਰੇ ਪੇਸ਼ ਕੀਤਾ। ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਮੇਜਰ ਪ੍ਰੋਜੈਕਟਸ ਆਫਿਸ ਬਣਾਇਆ, ਜਿਹਦੇ ਵਿੱਚ ਅਸੀਂ BC ਨੂੰ ਵੀ ਕਾਫੀ ਅਪਰੂਵ ਕੀਤੇ ਪ੍ਰੋਜੈਕਟਸ, ਇਨਕਲੂਡਿੰਗ ਕ੍ਰਿਟੀਕਲ ਮਿਨਰਲਸ ਦੀਆਂ ਮਾਈਨਸ, ਸਾਡੇ ਪਾਵਰ ਔਰ LNG ਵਾਸਤੇ। ਇਹ ਤਿੰਨ ਪ੍ਰੋਜੈਕਟ ਨੇਸ਼ਨ ਬਿਲਡਿੰਗ ਪ੍ਰੋਜੈਕਟਸ ਹੈਗੇ। ਸੋ ਇਸ ਦੇ ਨਾਲ ਨਾਲ ਘਰਾਂ ਵਾਸਤੇ ਔਰ ਈਵਨ ਜਿਹੜਾ ਆਪਣਾ ਆਮ ਲੋਕਾਂ ਵਾਸਤੇ, ਜਿਵੇਂ dental care, Canadian dental plan, ਉਹਨੂੰ ਮੂਵ ਫੋਰਵਰਡ ਕਰਦੇ ਆ, ਜਿਸ ਤੇ ਮੇਰੇ ਆਪਣੇ ਹਲਕੇ ਦੇ ਵਿੱਚ 28,000 ਵਿਅਕਤੀਆਂ ਨੂੰ ਹੁਣ free dental care Canadian plan ਦੇ ਮੁਤਾਬਕ ਮਿਲਦਾ। ਇਸੇ ਤਰ੍ਹਾਂ ਕੈਨੇਡਾ ਚਾਈਲਡ ਬੈਨੀਫਿਟ ਤਕਰੀਬਨ 10,000 ਨੂੰ ਸਾਡੇ ਹਲਕੇ ਵਿੱਚ ਮਿਲਦਾ, which is one of the largest. So these are just ਜਿਹੜੀਆਂ ਚੀਜ਼ਾਂ ਆਪਾਂ ਪਹਿਲੇ 5-6 ਮਹੀਨਿਆਂ ਦੇ ਵਿੱਚ ਹੀ ਇਸ ਸਾਲ ਕੀਤੀਆਂ। ਸੋ ਆਸ ਹੈ ਕਿ ਮੂਹਰਲੇ ਸਾਲ ਦੇ ਵਿੱਚ ਹੋਰ ਵੀ ਵਧੀਆ ਪ੍ਰੋਗਰਾਮ ਔਰ ਸਾਡੀ ਇਕਨੋਮੀ ਮਜ਼ਬੂਤ ਹੋਊਗੀ, ਅਮਰੀਕਾ ਦੇ ਨਾਲ ਸਟੇਬਿਲਿਟੀ ਹੋਊਗੀ ਔਰ ਇੰਟਰਨੈਸ਼ਨਲ ਟ੍ਰੇਡ ਦੇ ਵਿੱਚ ਸਾਡਾ ਵਪਾਰ ਜਿਹੜਾ ਔਰ ਉਹ ਵਧੂਗਾ।
ਤੁਸੀਂ ਥੋੜ੍ਹਾ ਜਿਹਾ ਆਪਣੇ ਮਹਿਕਮੇ ਬਾਰੇ ਦੱਸੋ, ਆਪਣੀ ਮਿਨਿਸਟਰੀ ਬਾਰੇ, ਕਿ ਓਵਰਆਲ ਮਾਰਕ ਕਾਰਨੀ ਹੋਣਾਂ ਦੀ ਜਿਹੜੀ ਪਹੁੰਚ ਹੈਗੀ ਹੈ, ਜੋ ਅਸੀਂ ਹਾਸਲ ਕਰਨਾ ਚਾਹ ਰਹੇ ਹਾਂ, ਜੋ ਸਾਡੀਆਂ ਤਰਜੀਹਾਂ ਨੇ, ਤੁਹਾਡਾ ਜਿਹੜਾ ਡਿਪਾਰਟਮੈਂਟ ਹੈਗਾ, ਤੁਹਾਡੀ ਮਿਨਿਸਟਰੀ ਜਿਹੜੀ ਹੈਗੀ ਹੈ ਇੰਟਰਨੈਸ਼ਨਲ ਡਿਵੈਲਪਮੈਂਟ, ਕਿਵੇਂ ਸਹਾਈ ਹੁੰਦੀ ਹੈ ਔਰ ਤੁਸੀਂ ਜਿਹੜੀਆਂ ਉਡਾਨਾਂ ਭਰੀਆਂ ਨੇ, ਭੱਜ ਨੱਠ ਕੀਤੀ ਹੈ, ਕਿਵੇਂ ਉਸ ਐਫਰਟ ਨੂੰ ਐਨਹਾਂਸ ਕੀਤਾ ਹੈ, ਥੋੜ੍ਹਾ ਜਿਹਾ ਬਰੀਫਲੀ ਇਹਦੇ ਬਾਰੇ ਵੀ ਚਾਨਣਾ ਪਾਇਓ।
ਸ਼ੋਰ। ਸੋ ਦੇਖੋ, ਜਿਹੜੀ ਇੰਟਰਨੈਸ਼ਨਲ ਡਿਵੈਲਪਮੈਂਟ ਹੈ ਕੈਨੇਡਾ ਦੀ ਕਹਿ ਲਓ ਸੌਫਟ ਡਿਪਲੋਮੇਸੀ ਦੀ ਬਾਂਹ ਹੈਗੀ ਆ ਔਰ ਇਹਦਾ ਗੋਲ ਇਹ ਹੈਗਾ ਕਿ ਅਸੀਂ ਜਿਹੜੇ ਗਰੀਬ ਮੁਲਕ ਆ ਜਾਂ ਐਮਰਜਿੰਗ ਮੁਲਕ ਆ, ਉਹਨਾਂ ਨੂੰ ਅਸੀਂ ਸਹਾਇਤਾ ਦੇ ਸਕਦੇ ਜਦੋਂ ਭੀੜ ਆਉਂਦੀ ਆ, ਜਾਂ ਉਹਨਾਂ ਨੂੰ ਡਿਵੈਲਪ ਕਰਨ ਵਾਸਤੇ ਉਹਨਾਂ ਦੇ ਸਕਿੱਲਸ, ਉਹਨਾਂ ਦੇ ਇਨਫਰਾਸਟ੍ਰਕਚਰ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਹੈਲਥ ਕੇਅਰ, ਉਹਦੇ ਵਾਸਤੇ। ਔਰ ਉਹਦੇ ਵਿੱਚ ਕਾਰਨੀ ਸਾਹਿਬ ਤਾਂ ਮੈਂ ਜਦ ਦੇ ਮੈਨੂੰ ਇਹ ਰੋਲ ਦਿੱਤਾ, ਅਸੀਂ ਥੋੜ੍ਹਾ ਬਦਲਾਅ ਲਿਆਂਦਾ। ਅੱਗੇ ਅਸੀਂ ਸਾਰੀਆਂ ਸੰਸਥਾ ਨੂੰ ਤਕਰੀਬਨ ਦਿੰਦੇ ਵੀ ਸੀ ਔਰ ਜਿਹੜੇ ਵੀ ਮੁਲਕ ਮੰਗ ਕਰਦੇ ਸੀ ਉਹਨਾਂ ਨੂੰ ਸਹਾਇਤਾ ਕਰਦੇ ਸੀ, ਕਿਉਂਕਿ US ਵੀ ਬਹੁਤ ਕਰਦਾ ਸੀ ਔਰ ਬਾਕੀ ਗਲੋਬਲ ਵਰਲਡ ਵੀ, G7 ਕੰਟਰੀਆਂ ਸਾਡੀਆਂ ਸਾਰੀਆਂ ਕਰਦੀਆਂ ਸੀ। ਹੁਣ ਥੋੜ੍ਹਾ ਮੋਰ ਫੋਕਸ, ਕਿਉਂਕਿ ਸਾਨੂੰ ਹੁਣ ਟੈਰਿਫ ਦੇ ਡਰ ਕਰਕੇ ਔਰ ਟੈਰਿਫ ਦੀ ਧਮਕੀਆਂ ਕਰਕੇ ਸਾਨੂੰ ਵੀ ਡਿਵਰਸਿਫਾਈ ਕਰਨਾ ਪੈਂਦਾ ਔਰ ਅਮਰੀਕਾ ਨੇ ਕਾਫੀ ਇਹ ਪੈਸਾ ਖਿੱਚਿਆ ਇਸ ਦੇ ਵਿੱਚੋਂ, ਇਸ ਮਹਿਕਮੇ ਦੇ ਵਿੱਚੋਂ। ਸੋ ਅਸੀਂ ਮੋਰ ਫੋਕਸ ਕਰਦਾ ਕਿ ਜਿੱਥੇ ਡਿਵੈਲਪਮੈਂਟ ਕੈਨੇਡਾ ਦੀ ਜਿਹੜੀ ਜਿੱਥੇ ਵੀ ਟ੍ਰੇਡ ਰਿਲੇਸ਼ਨਸ਼ਿਪਸ ਹੈਗੇ ਆ, ਸਾਡੀਆਂ ਮਾਈਨਾਂ ਉੱਥੇ ਹੈਗੀਆਂ, ਸਾਡੇ ਕਾਫੀ ਪਲਾਂਟੇਸ਼ਨ ਜਾਂ ਅਸੀਂ ਐਗਰੀਕਲਚਰ ਉੱਥੋਂ ਬਾਏ ਕਰਦੇ, ਉਹ ਏਰੀਆ ਦੇ ਵਿੱਚ ਅਸੀਂ ਡਿਵੈਲਪਮੈਂਟ ਦੀ ਅਸਿਸਟੈਂਸ ਦਈਏ। ਉਹਦੇ ਨਾਲ ਜਦੋਂ ਉਹ ਦੇਖਦੇ ਆ ਕਿ ਕੈਨੇਡਾ ਵਧੀਆ ਤੌਰ 'ਤੇ ਸਾਡੇ ਕੰਟਰੀ ਦੇ ਵਿੱਚ ਇਨਵੈਸਟ ਕਰਦਾ, ਅਸਿਸਟੈਂਸ ਦਿੰਦਾ, ਉਹ ਵੀ ਆਪਣੇ ਦਰਵਾਜ਼ੇ ਜਿਹੜੇ ਫਿਰ ਸਾਡੀਆਂ ਕੰਪਨੀਆਂ ਵਾਸਤੇ ਹੋਰ ਖੋਲ੍ਹਦੇ ਆ, ਸਾਡਾ ਵਪਾਰ ਬੈਟਰ ਹੁੰਦਾ, ਸਾਡੀ ਜਿਹੜੀ ਉਹਨਾਂ ਦੀ ਪ੍ਰੋਡਕਸ਼ਨ ਕਾਸਟ ਜੇ ਘੱਟ ਆਉਂਦੀ ਤਾਂ ਸਾਨੂੰ ਉਸ ਕਮੋਡਿਟੀ 'ਤੇ ਵੀ ਸਸਤੇ ਭਾਅ 'ਤੇ ਸਾਨੂੰ ਮਿਲਦਾ। ਉਹਦੇ ਨਾਲ ਕਾਫੀ ਕੰਟਰੀਆਂ ਦੇ ਨਾਲ next level of trading agreements ਵੀ ਹੋਣ ਲੱਗ ਪਏ। ਫੋਰ ਐਗਜ਼ਾਮਪਲ, ਮੈਂ ਫਿਲੀਪੀਨਸ ਜਾ ਕੇ ਆਇਆ, ਉਸ ਤੋਂ ਬਾਅਦ ਹੁਣ ਫਿਲੀਪੀਨਸ ਦੇ ਨਾਲ ਤਾਂ ਆਸੀਆਨ ਦਾ ਜਿਹੜਾ ਐਗਰੀਮੈਂਟ, ਫ੍ਰੀ ਟ੍ਰੇਡ ਐਗਰੀਮੈਂਟ, ਉਹ ਚੱਲ ਰਿਹਾ। ਆਸ ਹੈ ਕਿ ਨਵੇਂ ਸਾਲ ਦੇ ਵਿੱਚ ਜਲਦੀ ਉਹ ਹੋ ਜਾਊਗਾ, finalize. Qatar ਦੇ ਨਾਲ ਅਸੀਂ ਕਤਰ ਦੇ ਵਿੱਚ ਗਏ, ਹੁਣ ਕਤਰ ਵਾਲਿਆਂ ਨੂੰ ਵੀਜ਼ਾ ਫ੍ਰੀ ਐਕਸੈਸ ਕੈਨੇਡਾ ਨੂੰ ਮਿਲ ਗਿਆ, ਜਿਹਦੇ ਨਾਲ ਉਹਨਾਂ ਦੇ ਜਿਹੜੇ ਨਿਵਾਸੀ ਆ ਉਹ ਕੈਨੇਡਾ ਆ ਕੇ ਟੂਰਿਜ਼ਮ ਇਨਕਰੀਜ਼ ਕਰ ਸਕਦੇ। ਔਰ ਜਿਵੇਂ ਯੂਨਾਈਟਿਡ ਅਰਬ ਐਮੀਰੇਟਸ ਦੇ ਵਿੱਚ ਉਹਨੇ 70 ਬਿਲੀਅਨ ਅਨਾਉਂਸ ਕੀਤਾ ਕਿ ਉਹ ਕੈਨੇਡਾ 'ਚ ਇਨਵੈਸਟ ਕਰਨਗੇ, ਕਤਰ ਦੇ ਨਾਲ ਵੀ ਸਿਮਲਰ ਗੱਲਬਾਤ ਚੱਲ ਰਹੀ ਹੈ ਕਿ ਉਹ ਕੈਨੇਡਾ ਦੇ ਵਿੱਚ ਇਨਵੈਸਟ ਕਰਨ ਤੇ ਸਾਡੇ ਇਕੋਨਮੀ ਦੇ ਵਿੱਚ ਮੋਰ ਸਪੋਰਟ ਦੇਣ। ਇਸ ਦੇ ਨਾਲ ਨਾਲ ਉਹ ਆਲਸੋ, ਕਿਉਂਕਿ ਉਹ ਵੀ ਹੁਣ ਖੁਸ਼ਹਾਲ ਮੁਲਕ ਹੋ ਗਿਆ, ਕਤਰ ਵਰਗੇ, ਸਾਊਦੀ ਅਰੇਬੀਆ, ਦੁਬਈ ਵਰਗੇ, ਯੂਨਾਈਟਿਡ ਅਰਬ ਐਮੀਰੇਟਸ, ਉਹ ਹੁਣ ਕੈਨੇਡਾ ਦੇ ਨਾਲ ਕੋ ਇਨਵੈਸਟ ਕਰਨ ਲਈ ਤਿਆਰ ਹੋ ਰਹੇ ਆ ਕਿ ਜਿੱਥੇ ਤੁਸੀਂ ਡਿਵੈਲਪਮੈਂਟ ਦੀ ਸਹਾਇਤਾ ਕਰੋਗੇ ਅਫਰੀਕਾ ਦੇ ਵਿੱਚ ਜਾਂ ਸਾਊਥ ਅਮਰੀਕਾ, ਅਸੀਂ ਤੁਹਾਡੇ ਨਾਲ ਕਰਾਂਗੇ। ਸੋ ਇਹ ਟਾਈਪ ਆਫ ਤਬਦੀਲੀਆਂ ਆਉਂਦੀਆਂ। ਕਈ ਵਾਰੀ ਆਪਾਂ ਸੋਚਦੇ ਕਿ ਕਾਹਤੇ ਅਸੀਂ ਬਾਹਰ ਪੈਸੇ ਦਿੰਦੇ, ਕੈਨੇਡਾ ਹਮੇਸ਼ਾ ਹੀ ਦਿੰਦਾ। ਇਹਦੇ ਨਾਲ ਕੈਨੇਡਾ ਦੀ ਕਾਫੀ ਸੌਫਟ ਡਿਪਲੋਮੇਸੀ ਹੈ। ਲੋਕ ਕੈਨੇਡਾ ਨੂੰ ਇੱਕ ਕੋਈ ਕਲੋਨੀਅਲ ਪਾਵਰ ਨਹੀਂ ਗਿਣਦੇ, ਕੈਨੇਡਾ ਦੀ ਜਿਹੜੀ ਇੰਟਰਸਟ ਆ ਉਹਨੂੰ ਚੰਗਾ ਗਿਣਦੇ ਆ। ਜਦੋਂ ਦੇਖਦੇ ਆ ਕਿ ਕੈਨੇਡਾ ਸਾਡੇ ਹੈਲਥ ਕੇਅਰ, ਸਾਡੇ ਐਜੂਕੇਸ਼ਨ ਦੇ ਵਿੱਚ, ਸਾਡੀਆਂ ਔਰਤਾਂ ਦੀ ਐਜੂਕੇਸ਼ਨ ਜਾਂ ਉਹਨਾਂ ਦੇ ਰਾਈਟਸ ਵਾਸਤੇ ਖੜਦਾ, ਉਹ ਫਿਰ ਉਹ ਵੀ ਕੰਟਰੀ ਸਾਨੂੰ ਡੋਰ ਦਰਵਾਜ਼ਾ ਜ਼ਿਆਦਾ ਖੋਲ੍ਹਦਾ ਜਦੋਂ ਸਾਡੀਆਂ ਕੰਪਨੀਆਂ ਨੇ ਉੱਥੇ ਵਪਾਰ ਕਰਨਾ ਜਾਂ ਅਸੀਂ ਟ੍ਰੇਡ ਕਰਨਾ। ਸੋ ਇਸ ਕਰਕੇ ਇਹ ਟਾਈਪ ਆਫ ਡਿਪਲੋਮੇਸੀ ਬਹੁਤ ਵਧੀਆ ਕੰਮ ਕਰਦੀ। ਸੋ ਇਸ ਸਾਲ ਆਲਮੋਸਟ 13 ਮੁਲਕ ਦਾਸ ਨੇ ਗਿਆ ਜਿੱਥੇ ਅਸੀਂ ਇਹ ਟਾਈਪ ਆਫ ਡਿਪਲੋਮੇਸੀ ਜਾਂ ਏਡ ਦੇ ਵਿੱਚ ਕੀਤਾ, ਚਾਹੇ ਉਹ ਗਾਨਾ ਸੀਗਾ, Ethiopia, Tanzania, South Africa, Egypt, Jamaica, Philippines, Colombia, Peru, ਇਹਨਾਂ ਸਾਰਿਆਂ 'ਚ ਗਏ ਆ। ਕਤਰ 'ਚ ਵੀ ਗਏ ਆ। ਵਰਲਡ ਬੈਂਕ ਦੀ ਮੀਟਿੰਗਾਂ ਦੇ ਵਿੱਚ ਜਿੱਥੇ ਵਰਲਡ ਬੈਂਕ ਰਾਹੀਂ ਜਿਹੜੀਆਂ ਡਿਵੈਲਪਮੈਂਟ ਬੈਂਕ ਸੀ, ਜਿਨ੍ਹਾਂ ਦਾ ਮਹਿਕਮਾ ਦਾਸ ਨੂੰ ਜ਼ਿੰਮੇਵਾਰੀ ਦਿੱਤੀ ਹੈ African development bank the, Asia development bank, Inter America development bank and Caribbean development bank, ਇਹਨਾਂ ਦੇ ਵਿੱਚ ਦਾਸ ਗਵਰਨਰ ਆ। ਸੋ ਉਹਨਾਂ ਨੂੰ ਕਿਵੇਂ ਉਹਨੀ ਡਿਸਟ੍ਰੀਬਿਊਟ ਕਰਨੇ ਉਹ ਪੈਸੇ, ਔਰ ਉਹ ਵਿਆਜੀ ਤੌਰ ਤੇ ਦਿੰਦੇ ਆ, ਥੋੜਾ ਕੰਸੈਸ਼ਨਲ ਰੇਟ ਤੇ ਦਿੰਦੇ ਹੁੰਦੇ ਆ, ਪਰ ਕੰਟਰੀ ਨੂੰ ਕਿੱਦਾਂ ਉਹਨਾਂ ਦਾ ਇਨਫਰਾਸਟ੍ਰਕਚਰ ਮਜ਼ਬੂਤ ਕਰਨਾ, ਔਰ ਇਹ ਸਕਸੈਸਫੁਲ ਹੁੰਦੀ ਆ। ਇੰਡੀਆ ਹੁਣ ਦੇਖੋ, ਇੰਡੀਆ ਨਹੀਂ ਲੈਂਦਾ ਏਡ, ਉਹ ਕਾਫੀ ਮਜ਼ਬੂਤ ਹੈ। ਸਾਊਥ ਕੋਰੀਆ ਇੱਕ ਹੁੰਦਾ ਸੀ ਜਿਹੜਾ ਟੋਟਲੀ ਗਰੀਬ ਮੁਲਕ ਸੀ, ਇਸ ਟਾਈਪ ਆਫ ਅਸਿਸਟੈਂਸ ਦੇ ਨਾਲ ਉਹ ਗਰੀਬੀ ਚੋਂ ਨਿਕਲ ਗਿਆ। ਸੋ ਹੁਣ ਇੰਡੋਨੇਸ਼ੀਆ ਵੀ ਹਜੇ ਗਰੀਬ ਹੈ, ਪਰ ਉਹ ਕੰਟਰੀਬਿਊਟ ਕਰਨ ਲੱਗ ਪਿਆ ਹੁਣ ਵੈਕਸੀਨ ਔਰ ਹੋਰਨਾਂ ਪ੍ਰੋਗਰਾਮਾਂ ਨੂੰ। ਐਤਕੀ ਅਫਰੀਕਾ ਕੰਟਰੀਆਂ ਨੇ ਵੀ ਕਾਫੀ ਦਿੱਤਾ। ਸੋ ਇਹ ਟਾਈਪ ਆਫ ਅਸਿਸਟੈਂਸ ਦੇ ਨਾਲ ਅਸੀਂ ਇਨਵੈਸਟ ਕਰਦੇ ਲੋਕਾਂ ਦੇ ਵਿੱਚ।
ਸਪੈਸੀਫਿਕਲੀ ਕਿਉਂਕਿ ਤੁਹਾਡਾ ਖਾਸਾ ਸਰਾਏ ਸਾਹਿਬ ਆਉਣ ਜਾਣ ਬਣਿਆ ਹੈਗਾ, ਬਾਹਰਲੇ ਮੁਲਕਾਂ 'ਚ ਵੀ ਜਾਂਦੇ ਹੋ, ਦੇਸ਼ ਦੇ ਅੰਦਰ ਹਰ ਹਿੱਸੇ 'ਚ ਘੁੰਮਣ ਦਾ ਮੌਕਾ ਮਿਲਦਾ ਹੈ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਜਦੋਂ ਗੱਲਾਂ ਬਾਤਾਂ ਪਾਰਲੀਮੈਂਟ ਦੀਆਂ ਬਰਾਮਦੇ ਦੇ ਵਿੱਚ, ਲੌਬੀ ਦੇ ਵਿੱਚ ਹੁੰਦੀਆਂ ਨੇ, ਤਾਂ ਕਈ ਵਾਰੀ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿਹੜਾ ਇੱਕ ਖਾਸ ਖਿੱਤੇ ਤੱਕ ਹੀ ਸੀਮਿਤ ਹੈਗਾ ਖਤਰਾ ਐਕਸਟੋਰਸ਼ਨ ਦਾ ਤੇ ਸੇਧਤ ਕਰਕੇ ਕੀਤਾ ਗਿਆ ਖਾਸ ਕਿਸਮ ਦਾ ਜਿਹੜਾ ਭਾਈਚਾਰਾ ਇਹ ਜ਼ਿਆਦਾ ਪਰੇਸ਼ਾਨ ਹੈ, ਤੇ ਸਰਕਾਰ ਇਹਦੇ ਬਾਰੇ ਆਉਣ ਵਾਲੇ ਹਫ਼ਤਿਆਂ ਮਹੀਨਿਆਂ ਦੇ ਵਿੱਚ ਕੀ ਸਪੈਸੀਫਿਕਲੀ ਕਰਨ ਜਾ ਰਹੀ ਹੈ? ਕੀ ਤੁਸੀਂ ਆਸਵੰਦ ਹੋ ਕਿ ਇਹ ਜਿਹੜਾ ਖਤਰਾ ਜਲਦੀ ਟਲ ਜਾਏਗਾ?
ਇਹ ਇਕੱਲਾ ਕੈਨੇਡਾ ਦੇ ਵਿੱਚ ਆਪਾਂ ਕਿਉਂਕਿ ਪਰਸੈਂਟੇਜ ਵਾਈਜ਼ ਜਿਹੜੀ ਆਪਣੀ ਪੰਜਾਬੀ ਭਾਈਚਾਰਾ ਇੱਥੇ ਕੈਨੇਡਾ ਦੇ ਵਿੱਚ ਪਰਸੈਂਟੇਜ ਵਾਈਜ਼ ਜ਼ਿਆਦਾ ਆ, ਆਪਾਂ ਨੂੰ ਦਿੱਕਤਾਂ ਕਾਫੀ ਹੈ। US ਦੇ ਵਿੱਚ ਵੀ ਇਹ ਵੱਡੀ ਪ੍ਰੋਬਲਮ ਹੈ, ਖਾਸ ਕਰਕੇ ਕੈਲੀਫੋਰਨੀਆ 'ਚ। ਆਪਾਂ ਰੀਸੈਂਟਲੀ ਅਰੈਸਟ ਵੀ ਦੇਖੀ ਹੈ ਕਿ ਕੈਲੀਫੋਰਨੀਆ 'ਚ ਇੱਕ ਫਿਰੌਤੀ ਕਰਦਾ ਹੋਇਆ ਵਿਅਕਤੀ ਜਿਹੜਾ ਕੈਨੇਡਾ ਦੇ ਵਿੱਚ ਕਰਦਾ ਸੀ, ਪਰ ਉੱਥੋਂ ਕਾਲ ਕਰਦਾ ਸੀ, ਉਹਨੇ ਫੜਿਆ। ਮੈਨੂੰ ਅੰਡਰਸਟੈਂਡਿੰਗ, ਜਦੋਂ ਮੈਂ ਐਡਮਿੰਟਨ ਗਿਆ ਸੀ ਤੇ ਐਡਮਿੰਟਨ ਦੇ ਫਿਰੌਤੀ ਵਿਕਟਮ ਤੇ ਪੁਲਿਸ ਵਾਲਿਆਂ ਨੂੰ ਮਿਲਿਆ ਸੀਗਾ, ਉਹਨੇ ਵੀ ਕਿਹਾ ਕਿ FBI actually Edmonton ਆ ਕੇ ਉਹਨਾਂ ਦੀ ਵੀ ਸਲਾਹ, ਐਡਵਾਈਸ ਔਰ ਗਾਈਡੈਂਸ ਲਿਆ, ਕਿਉਂਕਿ ਕਈ ਚੀਜ਼ਾਂ 'ਚ ਕੈਨੇਡਾ ਬੈਟਰ ਸੀਗਾ, ਕਈ ਚੀਜ਼ਾਂ 'ਚ ਉਹ ਬੈਟਰ ਸੀ। ਉਹਨੇ ਆਪਣੇ ਆਪ ਦੇ ਸ਼ੇਅਰ ਕੀਤੇ ਐਕਸਪੀਰੀਐਂਸਿਸ ਦੇ ਵਿੱਚ। ਸੋ ਜੇ ਤੁਸੀਂ ਸਰਕਾਰ ਵੱਲੋਂ ਵੀ ਦੇਖੋ, ਸੈਕੰਡ ਬਿੱਲ ਜਿਹੜਾ ਅਸੀਂ ਸਰਕਾਰ ਬਣਾਉਣ ਤੋਂ ਬਾਅਦ ਲਿਆਂਦਾ, ਉਹ ਬਿੱਲ C2 ਸੀਗਾ, ਜਿਹਦੇ ਵਿੱਚ ਹੀ ਇਹ ਲਾਫੁਲ ਐਕਸੈਸ ਐਂਡ ਬਾਰਡਰਸ ਨੂੰ ਸਿਕਿਉਰ ਕਰਨ ਵਾਸਤੇ ਬਿੱਲ ਕੀਤੇ ਗਏ। ਲਾਫੁਲ ਐਕਸੈਸ ਜਿਹਨੂੰ ਕਹਿੰਦੇ ਆ, ਇਹ ਹੈਗਾ ਕਿ ਸਾਡਾ ਸਿਸਟਮ ਬਹੁਤ ਪੁਰਾਣਾ ਆ ਟੈਲੀਫੋਨ ਨੂੰ ਮੋਨੀਟਰ ਕਰਨ ਵਾਸਤੇ, ਜਿਹੜਾ ਨੰਬਰ ਲੈਣੇ, ਇਹ ਜ਼ਿਆਦਾ ਸੈੱਲ ਫੋਨ ਵੀ ਬਣ ਗਏ ਹੁਣ, WhatsApp ਤੇ ਸਿਗਨਲ ਤੇ ਹੋਰ ਟੈਲੀਗ੍ਰਾਮ ਤੇ ਇੱਦਾਂ ਦੇ ਸਰਵਿਸਾਂ ਹੋ ਗਈਆਂ ਜਿਹੜੇ ਕਿ ਫੋਨ ਕਰ ਦਿੰਦੀਆਂ ਡਿਜੀਟਲੀ, ਤਾਂ ਉਹਨੂੰ ਮੋਨੀਟਰ ਟਰੈਕ ਕਰਨ ਲਈ ਬਹੁਤ ਮੁਸ਼ਕਲ ਆ, ਵਾਰੰਟ ਲੈਣੇ ਪੈਂਦੇ ਆ, ਉਹਦੇ ਨਾਲ ਟਾਈਮ ਬਹੁਤ ਲੱਗਦਾ। ਇਹ ਵੀ ਨਹੀਂ ਪਤਾ ਕਰ ਸਕਦੇ ਵੀ ਕਿੱਥੋਂ ਆਉਂਦਾ, ਕਿਹੜਾ ਵਿਅਕਤੀ ਹੈ ਇਸ ਨੂੰ ਸਬਸਕ੍ਰਾਈਬ ਕਰ ਰਿਹਾ। ਉਹ ਬਿੱਲ ਅਸੀਂ ਮੂਹਰੇ ਪੇਸ਼ ਕੀਤਾ। ਅਨਫੋਰਚੂਨਟਲੀ ਹਜੇ ਉਹਦੇ ਵਿੱਚ ਕੰਜ਼ਰਵੇਟਿਵ ਪ੍ਰਾਈਵੇਸੀ ਕਰਕੇ ਉਹਨੂੰ ਕਿੰਤੂ ਪਰੰਤੂ ਕਰਦੇ ਔਰ ਉਹ ਕਮੇਟੀ ਤੋਂ ਅਜੇ ਗਾਂਹ ਨਹੀਂ ਜਾਣ ਦਿੰਦੇ। ਸੋ ਆਸ ਕਰਦੇ ਕਿ ਉਹ ਵੀ ਇਸ ਗੱਲ ਦੇ ਵਿੱਚ ਸਹਿਮਤ ਹੋ ਕੇ ਤੇ ਇਹਨੂੰ ਜਲਦੀ ਪਾਸ ਕਰਨਗੇ। ਜਿਹੜਾ ਬੇਲ ਐਂਡ ਸੈਂਟੈਂਸਿੰਗ ਦਾ ਰਿਫਾਰਮ ਆ, ਉਹਦੀ ਲੈਜਿਸਲੇਸ਼ਨ ਪੇਸ਼ ਕੀਤੀ, ਉਹ ਬਹੁਤ ਵਧੀਆ। ਉਹਦੇ ਨਾਲ ਅੱਗੇ ਵਿਅਕਤੀ ਜਦੋਂ ਚਾਰਜ ਹੁੰਦਾ, ਖਾਸ ਕਰਕੇ ਐਕਸਟੋਰਸ਼ਨ ਜਾਂ ਇੱਦਾਂ, ਸਰਕਾਰ ਨੂੰ ਵਕੀਲ ਨੂੰ ਕਹਿਣਾ ਪੈਂਦਾ ਸੀ ਕਿ ਇਹਨੂੰ ਨਾ ਬੇਲ ਦਿਓ, ਔਰ ਉਹਨੂੰ ਕੇਸ ਮਤਲਬ ਉਹਨੂੰ ਆਪਣਾ ਸਪਸ਼ਟੀ ਕਰਨੀ ਪੈਂਦੀ ਸੀਗੀ ਕਿ ਇਹ ਕਿਉਂ ਡੇਂਜਰ ਟੂ the community ਬਾਹਰ ਜਾਣ ਵਾਸਤੇ। ਤੇ ਜੇ ਉਹ ਨਹੀਂ ਸੀ ਗੁੱਡ ਕੇਸ ਦਿੰਦਾ ਤੇ ਜੱਜ ਉਹਨੂੰ ਬਰੀ ਕਰ ਦਿੰਦਾ ਸੀ, ਬੇਲ ਦੇ ਦਿੰਦਾ ਸੀਗਾ, ਜਿੰਨਾ ਚਿਰ ਉਹਦੀ ਸਜ਼ਾ ਨਹੀਂ ਹੁੰਦੀ। ਉਹ ਕਈ ਇਹ ਵੀ ਵੱਖ-ਵੱਖ ਸੂਬਿਆਂ 'ਚ ਪ੍ਰੋਬਲਮ ਆ, ਡਿਫਰੈਂਟ ਰੀਜ਼ਨ ਕਰਕੇ, ਇਹ ਕੋਈ ਇਕੱਲਾ ਲਾਅ ਕਰਕੇ ਨਹੀਂ ਹੈਗਾ, ਔਰ ਉਹਦੇ ਮੈਂ ਬਾਅਦ 'ਚ ਵੇਰਵਾ ਦੱਸਦਾ, ਪਰ ਇਹ ਇੱਕ ਪ੍ਰੋਬਲਮ ਸੀ। ਹੁਣ ਆਪੋਜ਼ਿਟ ਹੋਊਗੀ, ਜਿਹੜੇ ਇੱਦਾਂ ਦੇ ਵਾਇਲੈਂਟ ਕ੍ਰਾਈਮ ਦੇ ਨਾਲ ਐਕਸਟੋਰਸ਼ਨ ਕਰਦੇ ਉਹਨਾਂ ਨੂੰ ਰਿਵਰਸ ਓਨਸ ਹੋਊਗਾ, ਉਹਨਾਂ ਨੂੰ ਪ੍ਰੂਵ ਕਰਨਾ ਪਊਗਾ ਜਿਹੜਾ ਅਕਿਊਜ਼ਡ ਹੈ ਕਿ ਮੈਂ ਕਾਹਤੇ ਸੇਫ ਹੈਗਾ ਬਾਹਰ ਜਾਣ ਨੂੰ, ਸਰਕਾਰ ਨੂੰ ਨਹੀਂ ਪ੍ਰੂਵ ਕਰਨਾ ਪਊਗਾ ਕਿ ਮੈਂ ਤੈਨੂੰ ਰੱਖਣਾ ਵਿੱਚ ਕਿਉਂ। ਸੋ ਇਹ ਹੋਊਗਾ। ਦੂਸਰਾ, ਉਹਨੇ ਜਿਹੜੀ ਸਜ਼ਾ ਇਸ type of extortion type crime ਦੇ ਵਿੱਚ ਜਦੋਂ ਉਹਨਾਂ ਨੂੰ ਲੱਗਦੀ, ਆਮ ਤੌਰ 'ਤੇ ਉਹਨਾਂ ਨੂੰ shooting of a firearm plus extortion plus uttering threats, ਇਹ ਤਿੰਨ ਹੋ ਜਾਂਦੇ ਆ। ਅੱਗੇ ਉਹ ਸਾਈਮਲਟੇਨੀਅਸਲੀ ਇਕੱਠੇ ਮਤਲਬ ਸਜ਼ਾ ਤਿੰਨੇ ਭੋਗ ਸਕਦੇ ਹੁੰਦੇ ਸੀ। ਹੁਣ ਜੱਜ ਨੂੰ ਡਿਸਕ੍ਰੈਸ਼ਨ ਦਿੱਤੀ ਗਈ ਹੈ ਕਿ ਉਹ ਵਨ ਆਫਟਰ the other ਦੇ ਸਕਦਾ। ਜੇ ਇੱਕ ਦੀ 6 ਸਾਲ ਲੱਗੀ, ਦੂਜੇ ਦੀ 3 ਸਾਲ, ਦੂਜੇ ਦੀ 2 ਸਾਲ, ਤਾਂ ਉਹ ਵਨ ਆਫਟਰ the other ਉਹ 10 ਸਾਲ ਸਜ਼ਾ ਉਹਨੂੰ ਕੱਟਣੀ ਪਊਗੀ, ਨਾ ਕਿ ਉਹ ਇਕੱਲਾ 5 ਸਾਲਾਂ ਦੇ ਵਿੱਚ ਹੀ ਤਿੰਨੇ ਸਜ਼ਾ ਕੱਟ ਲਵੇ। ਸੋ ਇਹ ਟਾਈਪ ਆਫ ਬਿਲਸ ਆ। ਬਾਕੀ ਅਸੀਂ ਦੇਖਿਆ ਕਿ ਸਾਨੂੰ ਮੋਰ RCMP organized crime ਔਰ ਜਿਹੜੇ ਇੰਟਰਨੈਸ਼ਨਲ ਜਦੋਂ ਟਰਾਂਸਨੈਸ਼ਨਲ ਅਗਰੈਸ਼ਨ ਹੁੰਦੀ ਹੈ ਜਾਂ ਬਾਹਰੋਂ ਕਾਲ ਆਉਂਦੇ ਆ, ਇਹਨਾਂ ਨੂੰ ਕਿਵੇਂ ਹੈਂਡਲ ਕਰਨਾ, ਉਸ ਕਰਕੇ 1000 RCMP officer ਵੀ ਅਸੀਂ ਹਾਇਰ ਕਰ ਰਹੇ ਇਹਦੇ ਉੱਤੇ। ਸੋ ਇਹ ਟਾਈਪ ਆਫ ਚੀਜ਼ਾਂ ਕੀਤੀਆਂ। ਨਿਊ ਫਾਈਨੈਂਸ਼ੀਅਲ ਕ੍ਰਾਈਮ ਏਜੰਸੀ ਕੀਤੀ, ਜਿਹਦੇ ਨਾਲ ਅਸੀਂ ਹੋਪਫੁਲੀ ਕੈਚ ਕਰ ਸਕਦੇ ਹਾਂ ਜਿਹੜੇ ਲੋਕ ਪੈਸਾ ਕਿੱਦਾਂ ਬਾਹਰ ਭੇਜਦੇ ਜਦੋਂ ਫਿਰੌਤੀ ਦਾ ਕਾਲ ਕਰਦੇ ਜਾਂ ਫਰਾਡੂਲੈਂਟਲੀ ਪੈਸਾ ਯੂਜ਼ ਕਰਦੇ। ਸੋ ਕਾਫੀ ਇਹਦੇ ਉੱਤੇ ਹੈਗਾ। ਮੈਂ ਜਸਟ ਹੁਣੀ BC ਆਪਣੇ ਸਰੀ ਦੇ ਪੁਲਿਸ ਚੀਫ ਨਾਲ ਵੀ ਪਿਛਲੇ ਹਫਤੇ ਮਿਲਿਆ ਅਪਡੇਟ ਲਈ। ਉਹਨੇ ਕਿਹਾ ਕਿ ਉਹਨਾਂ ਦੇ ਹਿਸਾਬ ਦੇ ਨਾਲ ਕਾਫੀ ਇੰਪਰੂਵਮੈਂਟ ਹੋਈ ਆ। ਮੇਰੇ ਖਿਆਲ ਅਕਤੂਬਰ ਦੇ ਵਿੱਚ 11 ਸ਼ੂਟਿੰਗਸ ਹੋਈਆਂ ਸੀਗੀਆਂ ਸਰੀ ਦੇ ਵਿੱਚ, ਨਵੰਬਰ 'ਚ ਦੋ ਹੋਈਆਂ, ਦਸੰਬਰ 'ਚ ਹਜੇ ਦੋ ਹੀ ਹੋਈਆਂ। ਸੋ ਉਹ ਆਸਵੰਦ ਹੈਗੇ ਆ ਕਿ ਉਹ ਇਸ ਉੱਤੇ ਨੱਥ ਪਾ ਲੈਣਗੇ। ਆਪਾਂ ਰੀਸੈਂਟਲੀ ਐਬਟਸਫੋਰਡ 'ਚ ਇੱਕ ਹੋਰ ਅਰੈਸਟ ਦੇਖੀ ਆ, ਡੀਪੋਰਟ ਵੀ ਕਈ ਵਿਅਕਤੀ ਹੋਏ ਆ। ਸੋ ਇਹ ਵੀ ਪਹਿਲੀ ਵਾਰੀ ਅਸੀਂ ਕੀਤਾ ਕਿ CBSA ਨੂੰ, ਬਾਰਡਰ ਸਿਕਿਉਰਿਟੀ ਨੂੰ ਵੀ ਨਾਲ ਜੁਆਇਨ ਕੀਤਾ ਇਸ ਟਾਸਕ ਫੋਰਸ ਦੇ ਵਿੱਚ ਕਿ ਜਿਹੜੇ ਵਿਅਕਤੀ ਜੇ ਤੁਸੀਂ ਫੜ ਹੋਏ ਹੋਣ, ਜੇ ਅਨਫ ਉਹਨਾਂ ਤੇ ਨਹੀਂ ਹੈਗਾ ਚਾਰਜ ਕਰਨ ਨੂੰ, ਪਰ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਨਾਲ ਇਨਵੋਲਵ ਆ, ਪਲੱਸ ਉਹਨਾਂ ਕੋਲ ਇਮੀਗ੍ਰੇਸ਼ਨ ਸਟੇਟਸ ਹੈ ਨਹੀਂ ਗੀ ਲੀਗਲ ਕੈਨੇਡਾ ਦੇ ਵਿੱਚ ਇਸ ਵੇਲੇ, ਤਾਂ ਉਹਨਾਂ ਨੂੰ ਇਮੀਡੀਏਟਲੀ ਡਿਪੋਰਟ ਕੀਤਾ ਜਾਵੇ। ਸੋ I think ਇਹ ਸਾਰੇ ਟੂਲਸ ਦੇ ਨਾਲ ਅਸੀਂ ਕੰਫਰਟ ਹੋ ਸਕਦੇ ਕਿ ਸਾਡੀ ਪੁਲਿਸ ਨੇ, ਲਾਅ ਐਨਫੋਰਸਮੈਂਟ ਏਜੰਸੀ ਨੇ ਇੱਥੇ ਨੱਥ ਪਾ ਲੈਣਾ ਪਬਲਿਕ ਸੇਫਟੀ ਦੇ ਇਸ਼ੂ ਤੇ।
ਸਰ ਸਾਹਿਬ, ਪਿਛਲੇ ਦਿਨਾਂ 'ਚ ਸੁਖ ਧਾਲੀਵਾਲ ਸਾਹਿਬ ਸਾਡੇ ਆਫਿਸ 'ਚ ਆਏ ਤੇ ਬੜੇ ਅਚੰਭੇ ਵਾਲੀ ਗੱਲ ਹੈ ਕਿ ਪਿਛਲੇ ਕਈ ਦਿਨਾਂ ਤੋਂ ਫੈਡਰਲ ਕੰਜ਼ਰਵੇਟਿਵ ਇੱਕ ਐਡ ਚਲਾ ਰਹੇ ਨੇ, ਸੁਖ ਧਾਲੀਵਾਲ ਨੂੰ ਦਾ ਨਾਮ ਲੈ ਕੇ ਉਹ ਐਡ ਚੱਲ ਰਹੀ ਹੈ। ਓਪਰੀ ਗੱਲ ਹੈ, ਪਹਿਲਾਂ ਮੈਂ ਤਾਂ ਨਹੀਂ ਸੁਣੀ, ਸ਼ਾਇਦ ਤੁਸੀਂ ਸੁਣੀ ਹੋਵੇ ਤਾਂ ਦੱਸ ਦਿਓ ਸਾਨੂੰ ਕਿ ਇਹ ਬੜਾ ਅਜੀਬ ਫਨੋਮਨਾ ਹੈਗਾ ਔਰ ਇਹਦੇ ਬਾਰੇ ਤੁਸੀਂ ਵਿਦਨ ਦਾ ਪਾਰਟੀ ਕੋਈ ਸਟ੍ਰੈਟਜੀ ਕਰ ਰਹੇ ਹੋ ਕਿ ਇੱਕ ਵਿਅਕਤੀ ਨੂੰ ਸੇਧਤ ਕਰਕੇ ਇਸ ਕਿਸਮ ਦਾ ਜਿਹੜਾ ਅਟੈਕ ਕਰਨਾ, ਸ਼ਬਦਿਕ ਹਮਲਾ ਕਰਨਾ ਓਪਰਾ ਲੱਗ ਰਿਹਾ ਹੈ?
ਦੇਖੋ, ਇਹ ਬਹੁਤ ਗਲਤ ਗੱਲ ਆ ਇਸ ਟਾਈਪ ਆਫ ਐਡ ਕਰਨਾ। ਮੈਂ ਆਲਵੇਜ਼ ਕਹਿੰਦਾ ਨਾ, ਪੋਲਿਟਿਕਸ ਦੇ ਵਿੱਚ ਤੁਸੀਂ ਪਾਲਿਸੀ ਦੇ ਉੱਤੇ ਗੱਲ ਕਰੋ। ਪਾਲਿਸੀ ਕਿਹੜਾ ਪਾਰਟੀ ਦੀ ਆਪਣੀ ਪਾਲਿਸੀ ਹੈ, ਕਿਹੜੀ ਪਾਲਿਸੀ ਗਲਤ ਹੈ, ਕਿੰਤੂ ਪਰੰਤੂ ਕਰ ਲਓ, ਉਹਦੇ ਉੱਤੇ ਕਰ ਲਓ। ਜੋ ਤੁਸੀਂ ਪਰਸਨਲ ਅਟੈਕ ਕਰਦੇ ਆ, it's ਅਨਵਾਰੰਟਡ। ਉਹ ਯੂਜੂਅਲੀ ਜਦੋਂ ਐਨ ਬੰਦਾ ਥੱਲੇ ਡਿੱਗ ਪਵੇ, ਉਹਨਾਂ ਕੋਲ ਹੋਰ ਕੋਈ ਸਟ੍ਰੈਚ ਹੈ ਨਹੀਂਗਾ ਕਿਸੇ ਚੀਜ਼ ਦੇ ਉੱਤੇ ਗੱਲਬਾਤ ਕਰਨ ਨੂੰ, ਫਿਰ ਉਹ ਪਰਸਨਲ ਅਟੈਕ ਕਰ ਦਿੰਦੇ ਆ। I think ਇਹ ਐਵੀਡੈਂਸ ਹੋ ਗਿਆ ਕਿ ਕੰਜ਼ਰਵੇਟਿਵ ਪਾਰਟੀ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਉਹ ਹੁਣ ਇਸ ਟਾਈਪ ਆਫ ਪਰਸਨਲ ਅਟੈਕਸ ਤੱਕ ਆ ਗਏ ਆ ਕਿ ਵਿਅਕਤੀਆਂ ਨੂੰ ਪਰਸਨਲੀ ਅਟੈਕ ਕਰੋ। ਈਵਨ ਤੁਸੀਂ ਪਾਰਲੀਮੈਂਟ ਦੇਖੋ, ਉਹ ਇਮੀਗ੍ਰੇਸ਼ਨ ਦੀ ਜਿਹੜੀ ਕ੍ਰਿਟਿਕ ਆ, ਉਹ ਪਰਸਨਲੀ ਇਮੀਗ੍ਰੇਸ਼ਨ ਮਿਨਿਸਟਰ ਨੂੰ ਅਟੈਕ ਕਰਦੀ, ਉਹਦੀ ਕੰਪੀਟੈਂਸੀ ਦੇ ਉੱਤੇ ਬੜੇ ਗਲਤ ਸ਼ਬਦਾਵਲੀ ਵਰਤਦੀ ਆ। ਹੋਰ ਵੀ ਉਹਨਾਂ ਦੇ ਕਾਫੀ ਪਾਰਲੀਮੈਂਟੇਰੀਅਨ ਰੂਟੀਨਲੀ ਇਸ ਟਾਈਪ ਆਫ ਬਿਹੇਵੀਅਰ ਦੇ ਉੱਤੇ ਸਪੀਕਰ ਉਹਨਾਂ ਨੂੰ ਇੰਟਰਰਪਟ ਕਰਦਾ। ਇਹ ਉਹਨਾਂ ਦਾ ਸਟਾਈਲ ਆ ਔਰ I think Canada ਨੇ ਇਸ ਸਟਾਈਲ ਨੂੰ ਰਿਜੈਕਟ ਆਲਰੇਡੀ ਕਰ ਦਿੱਤਾ। ਜਿਹੜਾ ਫਤਵਾ ਪਿਛਲੀ ਇਲੈਕਸ਼ਨ ਦਿੱਤਾ, ਉਹ ਕਲੀਅਰ ਦਿੱਤਾ ਕਿ ਅਸੀਂ ਇਹ ਡੋਨਲਡ ਟਰੰਪ ਟਾਈਪ ਸਟਾਈਲ ਹੈਗਾ ਜਿਹੜਾ ਕਿ ਅਸੀਂ ਉਹਨੂੰ ਦੇਖਦੇ ਹਾਂ ਕਿ ਉਹ ਲੋਕਾਂ ਨੂੰ ਪਰਸਨਲੀ ਅਟੈਕ ਕਰਦਾ, ਨਾ ਕਿ ਉਹ ਪਾਲਿਸੀਆਂ ਦੇ ਉੱਤੇ ਅਟੈਕ ਕਰਦਾ, ਉਹ ਵਿਅਕਤੀਆਂ ਦੇ ਉੱਤੇ ਇੰਡੀਵਿਜੂਅਲੀ ਜਾ ਰਿਹਾ। ਜੇ ਉਹ ਉਹੀ ਸਟ੍ਰੈਟਜੀ ਵਰਤ ਰਿਹਾ, ਇਹ ਇੱਕ ਫੇਲੀਅਰ ਦੀ ਸਟ੍ਰੈਟਜੀ ਆ ਔਰ ਇਹ ਕਾਮਯਾਬ ਨਹੀਂ ਹੋਊਗੀ।
ਜਾਂਦਿਆਂ ਜਾਂਦਿਆਂ ਆਪਣੇ ਕੋਲੇ 2 ਮਿੰਟ ਹੈਗੇ ਨੇ ਜੀ। ਇੱਕ ਤਾਂ ਸਾਰੀ ਗੱਲ ਨੂੰ ਕਨਕਲੂਡ ਕਰ ਲਈਏ ਕਿ ਪਿਛਾਂਹ ਦੇਖ ਕੇ, ਨਿਚੋੜ ਕੱਢ ਕੇ, ਅੱਜ ਜਿੱਥੇ ਆਪਾਂ ਖੜੇ ਆ ਤੇ ਅਗਲੇ ਵਰੇ ਦੇ ਵਿੱਚ ਦਾਖਲ ਹੋ ਜਾਵਾਂਗੇ, ਤੁਹਾਡੇ ਕੀ ਕੁਝ ਐਕਸਪੈਕਟੇਸ਼ਨਸ ਨੇ, ਆਸਾਂ ਉਮੀਦਾਂ ਨੇ, ਕੋਈ ਚੰਗੀਆਂ ਖਬਰਾਂ ਆ ਜਾਣ ਦੀ ਆਸ ਉਮੀਦ ਬਾਰੇ ਕਨਕਲੂਡ ਕਰੀਏ ਆਪਾਂ। ਤੇ ਨਿੱਕੀ ਜਿਹੀ ਗੱਲ, ਗੱਲ ਤੇ ਵੱਡੀ ਹੈ, ਪਰ ਅਗਲੇ ਮਹਿਮਾਨ ਨਾਲ ਅਸੀਂ ਗੱਲਬਾਤ ਕਰਾਂਗੇ। ਜਿਹੜਾ ਅਲਬਰਟਾ ਦਾ ਜਿਹੜਾ ਰੈਫਰੈਂਡਮ ਦੀ ਗੱਲ ਅੱਗੇ ਤੁਰੀ ਹੈ, ਸਵਾਲ ਪੁੱਛਿਆ ਜਾ ਰਿਹਾ ਹੈ ਕਿ do you agree that the province of Alberta should cease to be part of Canada to become an independent state? ਪਹਿਲਾਂ ਵੀ ਕਈ ਕਿਸਮ ਦੇ ਰੈਫਰੈਂਡਮ ਵਗੈਰਾ ਦੀਆਂ ਗੱਲਾਂ ਤੁਰਦੀਆਂ ਹੀ ਰਹਿੰਦੀਆਂ ਨੇ, ਕਦੇ ਕਿਬੈਕ ਤੇ ਕਦੇ ਕਿਤੇ ਹੋਰ। ਸਾਰੇ ਕਾਸੇ ਨੂੰ ਇਕੱਠਾ ਹੀ ਕਨਕਲੂਡ ਕਰ ਦਿਓ, 2 ਮਿੰਟ ਨੇ ਆਪਣੇ ਕੋਲੇ।
ਸ਼ੋਰ, ਦੇਖੋ, ਇਹ ਜਿਹੜਾ ਲਾਸਟ ਦਾ ਮਸਲਾ ਦੱਸਿਆ, ਇਹ ਬੜਾ ਸੀਰੀਅਸ ਮਸਲਾ ਹੈਗਾ। I think Daniel Smith ਨੇ ਕਾਫੀ ਮਾੜੇ ਤਰੀਕੇ ਨਾਲ ਹੈਂਡਲ ਕੀਤਾ, ਜਿਹਦੇ ਨਾਲ ਇਹਨੂੰ ਫੈਲਾਇਆ ਗਿਆ ਜ਼ਿਆਦਾ। ਜਿਹੜਾ ਸੋਵਰਨਟੀ ਇਸ਼ੂ ਆ, ਉਹਨਾਂ ਨੂੰ ਵਿਵਾਦ ਸ਼ੁਰੂ ਕੀਤੇ ਗਏ ਆ। I think Daniel Smith ਨੂੰ ਥੋੜ੍ਹਾ ਜਿਹਾ ਰਿਸਪੌਂਸਿਬਲੀ ਇਸ ਨੂੰ ਹੈਂਡਲ ਕਰਨਾ ਚਾਹੀਦਾ ਸੀਗਾ। ਉਹਦੀ ਇਰਰਿਸਪੌਂਸਿਬਿਲਟੀ ਕਰਕੇ ਉਹਦੀ ਪਾਰਟੀ ਦੇ ਵਿੱਚ ਇਹਦੇ ਡਿਵੀਜ਼ਨ ਆਏ ਆ ਔਰ ਇਹ ਇੱਕ ਸੋਵਰਨਟੀ ਦਾ ਇਸ਼ੂ ਮੁੜ ਕੇ ਫੈਲਾਇਆ ਗਿਆ। ਪਰ ਕੈਨੇਡੀਅਨਸ ਔਰ ਜਿਹੜੀ ਲਿਬਰਲ ਸਰਕਾਰ ਹੈ, ਇਹ ਹਮੇਸ਼ਾ ਫਾਈਟ ਕਰੂਗੀ ਕਿ ਕੈਨੇਡਾ ਯੂਨੀਫਾਈਡ ਰਹੇ, ਕੈਨੇਡਾ ਇਕੱਠਾ ਰਹੇ ਔਰ ਕੈਨੇਡਾ ਇੱਕ ਸਟਰੋਂਗ ਦੇਸ਼, ਮਜ਼ਬੂਤ ਦੇਸ਼ ਰਹੇ। ਇਹ ਫੋਰਨ ਕਈ ਵਾਰੀ ਏਜੰਸੀਆਂ ਜਾਂ ਫੋਰਨ ਇੰਟਰਫੀਰੈਂਸ ਜਿਹੜੀ ਹੈਗੀ ਆ, ਉਹ ਇਸ ਨੂੰ ਫੈਲਾਉਂਦੀ ਆ ਔਰ ਇਸ ਟਾਈਪ ਆਫ ਮਾਮਲੇ ਨੂੰ ਮੋਰ ਰਿਸਕੀ ਕਰਦੀ। ਪਰ ਮੈਂ ਕੌਨਫੀਡੈਂਟ ਹੈ ਕਿ ਅਲਬਰਟਨਸ ਕੈਨੇਡਾ ਦੇ ਨਾਲ ਹੀ ਰਹਿਣਗੇ, ਕੈਨੇਡਾ ਦੀ ਸੋਵਰਨਟੀ ਨੂੰ ਕੁਐਸਚਨ ਨਹੀਂ ਹੋਊਗਾ। ਕਬੈਕ 'ਚ ਵੀ ਅਸੀਂ ਦੇਖ ਲਿਆ ਕਿ ਫਤਵਾ ਬੜਾ ਸਟਰੋਂਗ ਸੀ ਔਰ ਉਸ ਤੋਂ ਬਾਅਦ ਮੁੜ ਕੇ ਇਹ ਗੱਲ ਉਬਲੀ ਨਹੀਂ। ਟਰਾਈ ਕਰਦੇ ਲੋਕ ਇਸ ਨੂੰ ਕਰਨ। ਪਰ ਲਾਸਟਲੀ ਮੈਂ ਇਹ ਕਹਿੰਦਾ ਕਿ I think ਅਗਲਾ ਸਾਲ ਬੜਾ ਇਸ ਸਾਲ ਚੈਲੰਜਿੰਗ ਸੀ, ਜਿਹੜੇ ਕਾਫੀ ਟ੍ਰੇਡ ਰਿਲੇਸ਼ਨਸ, ਇਨਵੈਸਟਮੈਂਟਸ ਦੇ ਜਿਹੜੇ ਇਸਤੇਮਾਲ ਕੀਤੇ ਗਏ ਨਵੇਂ ਕਾਨੂੰਨ ਔਰ ਨਵੀਆਂ ਇਨਵੈਸਟਮੈਂਟਸ ਔਰ ਨਵੇਂ ਟ੍ਰੇਡ ਡੀਲ, ਇਹਦਾ ਸਾਨੂੰ ਫਲ ਅਗਲੇ ਸਾਲ ਦੇ ਵਿੱਚ ਆਉਣ ਲੱਗ ਪਊਗਾ। ਸਾਡੀਆਂ ਜਿਹੜਾ ਟ੍ਰੇਡ ਆਲਰੇਡੀ ਕੰਪਨੀਆਂ ਐਕਸਪੋਰਟ ਸਾਡੇ ਵੱਧ ਹੋ ਗਿਆ, ਸਾਡੀ GDP growth expectation ਨਾਲੋਂ 2.5 ਗੁਣਾ ਵੱਧ ਨਿਕਲੀ ਹੈ, 2.6% ਨਿਕਲੀ, ਜਿੱਥੇ ਆਸ ਮੇਰੇ ਖਿਆਲ 1% ਤੋਂ ਵੀ ਘੱਟ ਸੀਗੀ। ਸਾਡੇ ਜੌਬ ਗਰੋਥ ਵੀ ਹੋਈ ਡਿਸਪਾਈਟ ਕਾਫੀ ਚੈਲੰਜਿੰਗ ਟਾਈਮ ਜਿਹੜੇ ਹੈਗੇ ਆ। ਸਾਡਾ ਜਿਹੜਾ ਐਕਸਪੋਰਟਸ ਜਾਂ ਬਾਹਰਲੀਆਂ ਕੰਟਰੀਆਂ ਨੂੰ ਅਮਰੀਕਾ ਤੋਂ ਇਲਾਵਾ, ਉਹ ਵੀ ਕਾਫੀ ਵਧੇ ਆ ਔਰ ਹੁਣ ਕਾਫੀ ਅਮਰੀਕਾ ਇਸ ਨੂੰ ਦੇਖ ਕੇ ਘਬਰਾਹਟ ਮਹਿਸੂਸ ਕਰ ਰਿਹਾ। ਸੋ I think ਸਾਡਾ ਜਿਹੜਾ ਹੋਪਫੁਲੀ ਨੈਫਟਾ ਦਾ ਜਿਹੜਾ ਫ੍ਰੀ ਟ੍ਰੇਡ ਡੀਲ, ਇਹਦੀ ਰੀਨੇਗੋਸ਼ੀਏਸ਼ਨ ਵਧੀਆ ਚੱਲੂਗੀ ਔਰ ਅਸੀਂ ਹੋਰ ਮਜ਼ਬੂਤ ਹੋਵਾਂਗੇ। ਪਰ ਅਸੀਂ ਉਹਨਾਂ ਤੇ ਇਕੱਲੇ ਤੇ ਨਹੀਂ ਡਿਪੈਂਡ ਡਿਪੈਂਡ ਰਹਿਣਾ। ਅਸੀਂ ਹੋਰ ਕੰਟਰੀਆਂ ਨਾਲ ਆਪਣਾ ਵਪਾਰ, ਟ੍ਰੇਡ, ਡਿਫੈਂਸ ਅਸੀਂ ਮਜ਼ਬੂਤ ਕਰਨਾ। ਔਰ ਉਹਦੇ ਵਿੱਚ I think ਲੋਕ ਬਹੁਤ ਕੌਨਫੀਡੈਂਸ ਹੈਗੇ ਆ ਕਿ ਮਾਰਕ ਕਾਰਨੀ ਦੀ ਲੀਡਰਸ਼ਿਪ ਦੇ ਵਿੱਚ ਔਰ ਸਾਡੀ ਲਿਬਰਲ ਗਵਰਨਮੈਂਟ ਦੇ ਵਿੱਚ, ਤਾਂ ਕਿ ਅਗਲਾ ਸਾਲ ਸਾਰਿਆਂ ਨੂੰ ਬਹੁਤ ਵਧੀਆ ਰਹੇ ਔਰ ਹੈਪੀ ਹੌਲੀਡੇ ਸਾਰਿਆਂ ਨੂੰ ਹੋਣ।
ਸੋ ਸਾਹਿਬ, ਜਦੋਂ ਆਪਣਾ ਨਾ ਪਹਿਲਾਂ ਆਸ ਉਮੀਦ ਸੀਗੀ, ਆਪਾਂ ਨੂੰ ਝਾਕ ਸੀਗੀ ਕਿ ਜੋ ਡੋਨਲਡ ਟਰੰਪ ਕਰ ਰਿਹਾ ਹੈ ਉਹਦੇ ਨਾਲ ਪੁੱਠੇ ਗੇੜ ਪੈਣਗੇ ਉਦੋਂ ਜਦੋਂ ਕਿ ਅੰਦਰੋਂ ਵਿਰੋਧ ਉੱਠੇਗਾ ਅਮਰੀਕਾ ਦੇ, ਆਰਥਿਕਤਾ ਉਹਨਾਂ ਦੀ ਕਮਜ਼ੋਰ ਪੈ ਜਾਣੀ ਹੈ। ਪਰ ਅੱਜ ਆਰਥਿਕਤਾ ਦੇ ਮੁਤਲਕ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਦੀ ਆਰਥਿਕਤਾ ਦਾ ਇਕਾਨਮੀ ਪਿਛਲੇ 1-2 ਮਹੀਨਿਆਂ ਦੇ ਵਿੱਚ ਚੰਗੀ ਹੋਈ ਹੈ ਔਰ ਉਹਨਾਂ ਦੇ ਜਿਹੜੇ ਮਾਹਰ ਅਰਥ ਸ਼ਾਸਤਰੀ ਨੇ, ਉਹ ਕਹਿੰਦੇ ਕਿ ਚੰਗੀ ਲਗਾਤਾਰ ਹੋ ਜਾਣ ਦੀ ਸੰਭਾਵਨਾ ਹੋਏਗੀ। If that happens, ਫੇਰ ਤੇ ਜਿਹੜਾ ਉਹਨਾਂ ਦੇ ਮਨਸੂਬੇ ਨੇ ਜੋ ਹੁਣ ਤੱਕ ਕਰਦੇ ਆ ਰਹੇ ਨੇ, ਉਹਦੇ ਤੇ ਸਹੀ ਜਿਹੜੀ ਦੀ ਮੋਹਰ ਲੱਗ ਗਈ ਜਾਪਦੀ ਹੈ।
I think ਉਹਨਾਂ ਦੀ ਨਹੀਂ ਹੈਗੀ ਸਹੀ। ਉਹਨਾਂ ਦੇ ਕਾਫੀ ਪ੍ਰੋਬਲਮਸ, ਉਹਨਾਂ ਕੋਲ ਡਾਟਾ ਜਿਹੜੀ ਜਦੋਂ ਦੀ ਉਹਨਾਂ ਦੀ ਗਵਰਨਮੈਂਟ ਬੰਦ ਰਹੀ ਡੇਢ ਮਹੀਨਾ ਤੋਂ 3 ਮਹੀਨੇ, ਉਹਨਾਂ ਕੋਲ ਕੋਈ ਡਾਟਾ ਨਹੀਂ ਹੋ ਹੈਗਾ ਕਿ ਸਟੈਟਿਸਟਿਕਲੀ ਇਕਨੋਮੀ ਵਧੀ ਜਾਂ ਘਟੀ, ਅਨਐਮਪਲੋਇਮੈਂਟ ਰੇਟ ਵਧਿਆ ਜਾਂ ਘਟਿਆ। ਇਸ ਕਰਕੇ ਕਾਫੀ ਫਾਲਸ ਇਨਫੋਰਮੇਸ਼ਨ ਹੈਗੀ ਆ ਉਹਨਾਂ ਦੇ I think statistical records ਦਾ। ਕਾਫੀ ਇਕਨੋਮਿਸਟ ਨੇ ਇਸ ਗੱਲ ਦੀ ਕਹੀ ਹੈ। ਔਰ ਦੂਸਰੀ ਗੱਲ, ਉਹਨਾਂ ਦੀ ਗਰੋਥ ਵੀ ਘਟੀ। ਉਹਨਾਂ ਕੋਲ ਇੱਕ ਵੱਡੀ ਚੀਜ਼ ਸੀਗੀ ਜਿਹੜੀ ਕਿ ਉਹਨੀ AI center, data centers, billions of dollars, ਉਹਨਾਂ ਦੇ ਆਲਮੋਸਟ ਟ੍ਰਿਲੀਅਨ ਡਾਲਰ ਦੇ ਨੇੜੇ ਇਨਵੈਸਟਮੈਂਟ ਉਹਦੀ ਹੋਈ ਆ ਲਾਸਟ ਸਾਲ ਦੇ ਵਿੱਚ, ਜਿਹਦੇ ਨਾਲ ਉਹਨਾਂ ਦੀ ਇਕਨੋਮੀ ਫਲੋਟ ਹੋਈ ਆ।
ਜੀ
ਕਈ ਹੁਣ ਉਹਨੂੰ ਵੀ ਕਹਿੰਦੇ ਕਿ ਉਹਨਾਂ ਦਾ ਬਬਲ ਉਸ ਜ਼ਿਆਦਾ ਇਨਵੈਸਟਮੈਂਟ ਦੇ ਵਿੱਚ ਸ਼ਾਇਦ ਕਰੈਕ ਹੋ ਰਿਹਾ, ਪਰ ਉਹ ਚਲੋ ਅਸੀਂ ਨਹੀਂ ਕਹਿ ਰਹੇ, ਉਹ ਉਹਨਾਂ ਦੀ ਇਕਨੋਮੀ ਦੇਖੂਗੀ। ਉਹਦੇ ਨਾਲ ਉਹ ਕਾਫੀ ਬੂਸਟ ਹੈ। ਪਰ ਹੁਣ ਕੈਨੇਡਾ 'ਚ ਵੀ ਆਉਣ ਲੱਗ ਪਿਆ। ਮਾਈਕਰੋਸਾਫਟ ਨੇ 18 ਬਿਲੀਅਨ ਅਗਲੇ ਸਾਲ 2026 'ਚ ਹੀ ਇਕੱਲੇ 'ਚ ਇਨਵੈਸਟ ਕਰਨਾ ਕੈਨੇਡਾ ਦੇ ਵਿੱਚ। ਉਹ ਤੋਂ ਇਲਾਵਾ 70 ਬਿਲੀਅਨ ਦੁਬਈ ਨੇ ਸਾਡੇ ਇਨਵੈਸਟ ਕਰਨਾ। ਅਸੀਂ ਆਸ ਕਰਦੇ ਕਤਰ ਨੇ ਵੀ ਇਸ ਤੋਂ ਵੱਧ ਸ਼ਾਇਦ ਨੰਬਰ ਆਊਗਾ ਉਹਨਾਂ ਦਾ।
ਜੀ
ਸੋ ਜਿਹੜੀ ਔਰ ਇਹਦੇ ਨਾਲ ਆਲਮੋਸਟ 1 ਟ੍ਰਿਲੀਅਨ ਕੈਨੇਡਾ 'ਚ ਅਨਲੌਕ ਹੋ ਜਾਣਾ। ਜਿਹੜੇ ਆਹ ਆਪਾਂ LNG ਦੇ ਪ੍ਰੋਜੈਕਟ ਦੇਖੇ ਆ, ਕ੍ਰਿਟੀਕਲ ਮਿਨਰਲਸ ਦੇ ਪ੍ਰੋਜੈਕਟ, ਬਿਲੀਅਨ ਦੇ ਡਾਲਰ, ਔਰ ਸਾਰੇ ਫੋਰਨ ਇਨਵੈਸਟਮੈਂਟ ਜਾਂ ਪ੍ਰਾਈਵੇਟ ਇਨਵੈਸਟਮੈਂਟ ਦੇ ਨਾਲ ਹੋ ਰਿਹਾ। ਇਹਦੇ ਵਿੱਚ ਸਰਕਾਰ ਨਹੀਂ ਪਾ ਰਹੀ ਪੈਸੇ, ਉਹ ਆਪਣੇ ਆਪ ਪੈਸੇ ਪਾ ਰਿਹਾ।
ਜੀ
ਸੋ I think ਬਹੁਤ ਵਧੀਆ ਹੋਊਗਾ ਅਗਲਾ ਸਾਲ। ਅਮਰੀਕਾ ਠੀਕ ਹੈ, ਉਹ ਵੀ ਵਧੀਆ ਹੋਵੇ, ਅਸੀਂ ਉਹਨੂੰ ਨਹੀਂ ਮਾੜਾ ਕਹਿੰਦੇ। ਉਹਨਾਂ ਦੀ ਇਕਨੋਮੀ ਨਾਲ ਸਾਡੀ ਇਕਨੋਮੀ ਵੀ ਚੰਗੀ ਚੱਲਦੀ ਹੈ, ਪਰ ਉਹ ਸਾਡੇ ਨਾਲ ਵਿਤਕਰਾ ਨਾ ਕਰਨ ਜਿਹੜਾ ਟੈਰਿਫ ਦਾ, ਉਹਦੇ ਵਿੱਚ ਅਸੀਂ ਇਕੁਅਲ ਰਾਈਟਸ, ਆਪਣਾ ਫੇਅਰ ਰਾਈਟਸ, ਫੇਅਰ ਟ੍ਰੇਡ ਚਾਹੁੰਦੇ ਹਾਂ। ਹੋਪਫੁਲੀ ਉਹ ਵੀ ਇਸ ਗੱਲ ਦੇ ਵਿੱਚ ਸ਼ਾਮਲ ਹੋਣਗੇ। I think ਕਿਉਂਕਿ ਉਹਨਾਂ ਦੇ ਮਿਡ ਟਰਮਸ ਇਸ ਸਾਲ ਹੋਣੇ ਆ, ਇਸ ਕਰਕੇ I think ਉਹ ਵੀ ਜਾਗਰਤ ਹੋਣਗੇ ਕਿ ਜਿੱਥੇ ਉਹਨਾਂ ਦੀਆਂ ਕੰਪਨੀਆਂ ਸਫਰ ਕਰ ਰਹੀਆਂ, ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਉਹ ਮੁੜ ਕੇ ਸਾਡੇ ਨਾਲ ਟ੍ਰੇਡ ਡੀਲਾਂ ਠੀਕ ਕਰਨਗੇ।
ਭਾਈ ਸਾਹਿਬ, ਬਹੁਤ ਚੰਗਾ ਲੱਗਿਆ, ਬੜੀ ਤਫਸੀਲ ਚ ਗੱਲਬਾਤ ਕੀਤੀ ਹੈ। ਬਹੁਤ ਸਾਰੀਆਂ ਕਾਲਸ ਆਈਆਂ ਸਨ, ਮੈਂ ਕਾਲਸ ਲੈ ਨਾ ਸਕਿਆ, ਜਿਹਨਾਂ 'ਚ ਗੁਰਦੀਪ, ਭੁਪਿੰਦਰ ਗੋਇਲ ਸਾਹਿਬ ਤੇ ਹੋਰ ਬਹੁਤ ਸਾਰੀਆਂ ਕਾਲਸ ਮੈਂ, ਲੇਕਿਨ ਅੱਜ ਲਈ ਇੰਨਾ ਹੀ ਕਾਫੀ। ਹੋ ਸਕਦਾ ਕਿ ਨਵੇਂ ਵਰ੍ਹੇ ਚੜ੍ਹਨ ਤੋਂ ਪਹਿਲਾਂ ਇੱਕ ਅੱਧ ਵਾਰ ਤੁਸੀਂ ਅਗਰ ਸਟੂਡੀਓ 'ਚ ਆਉਣੇ ਹੋ, ਤੁਸੀਂ ਸਟੂਡੀਓ 'ਚ ਮੇਰੇ ਖਿਆਲ ਆਏ ਨਹੀਂ ਅਜੇ ਤੱਕ, ਗੇੜਾ ਮਾਰ ਕੇ ਜਾਓ, ਗੱਲਬਾਤ ਕਰਾਂਗੇ।
ਬਸ ਜ਼ਰੂਰ ਜ਼ਰੂਰ, ਸਾਨੂੰ ਸੱਦੋ ਸਹੀ, ਅਸੀਂ ਆਵਾਂਗੇ। ਹੁਣ ਇੱਥੇ ਹੀ ਹਾਂ ਅਸੀਂ, ਸੋ ਅਗਲੇ 2 ਹਫ਼ਤਿਆਂ ਲਈ ਜਦੋਂ ਮਰਜ਼ੀ ਸਾਨੂੰ ਸੱਦੋ, ਅਸੀਂ ਉਦੋਂ ਹੀ ਹਾਜ਼ਰ ਹੋਵਾਂਗੇ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।